ਆਪਾਂ ਪਿਛਲੇ ਦਿਨੀ ਗੱਲ ਕੀਤੀ ਸੀ, ਨਵੇਂ ਕਾਨੂੰਨ ਬਣੇ, ਨਵੇਂ ਕਾਨੂੰਨ ਲਾਗੂ ਹੋਏ, ਉਹਨਾਂ ਦਾ ਹੁਣ ਅਸਰ ਵੀ ਸਾਹਮਣੇ ਆਉਣਾ ਸ਼ੁਰੂ ਹੋ ਗਿਆ।
ਜੀ। ਜੀ ਜੀ
ਤੁਸੀਂ ਉਹਦੇ 'ਚ ਬਹੁਤ ਡਿਟੇਲ ਦੇ ਵਿੱਚ ਦੱਸਿਆ ਸੀਗਾ ਕਿ ਸਰਕਾਰ ਨੇ ਕਿਸ ਤਰ੍ਹਾਂ ਆਜ਼ਾਦੀ ਵੀ ਖੋਹਣ ਦੀ ਕੋਸ਼ਿਸ਼ ਕੀਤੀ ਹੈ ਤੇ ਕਿਵੇਂ ਉਹ ਪਹਿਲਾਂ ਹੀ ਉਹਨਾਂ ਨੇ, ਜਿਵੇਂ ਕਹਿੰਦੇ ਹੁੰਦੇ ਵੀ ਆਪਣਾ ਪਾਸਾ ਵਲ ਲਿਆ ਪਹਿਲਾਂ ਹੀ।
ਜੀ ਜੀ।
ਹੁਣ ਉਸੇ ਨਵੇਂ ਕਾਨੂੰਨਾਂ ਦੇ ਹਿਸਾਬ ਦੇ ਮੁਤਾਬਿਕ ਇੱਕ ਸਿੱਖ ਆਗੂ ਦੇ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਇਆ ਹੈ।
ਮੁਕੱਦਮਾ ਦਰਜ ਹੋਇਆ।
ਜੀ।
ਗੱਲ ਇਹ ਹੈ ਸਰ ਕਿ ਦੇਖੋ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਫਰਜ਼ ਕਿਹਦਾ ਹੁੰਦਾ ਕਿ ਸਾਡੇ ਮੀਡੀਆ ਵਾਲੇ ਜਿਹੜੇ ਆ ਉਹ ਲੋਕਾਂ ਤੱਕ ਪਹੁੰਚਾਉਣ ਤੇ ਠੀਕ ਹੁੰਦਾ ਹੈ ਕਿਆ ਨਵੇਂ ਕਾਨੂੰਨ ਬਣ ਰਹੇ ਆ।
ਜੀ।
ਪਰ ਰੌਲਾ ਤੇ ਇਹ ਆ ਕਿ ਜਿਹੜੇ ਇਹ ਕਾਨੂੰਨ ਬਣੇ ਆ, ਜਿਸ ਵੇਲੇ ਸਦਨ ਦੇ ਵਿੱਚ ਇਹਨਾਂ ਨੂੰ ਪਾਸ ਕੀਤਾ ਗਿਆ, ਸੰਸਦ ਦੇ ਵਿੱਚ ਪਾਸ ਕੀਤਾ ਗਿਆ, ਉਸ ਵੇਲੇ ਆਪੋਜੀਸ਼ਨ ਤੇ ਉੱਥੇ ਹੈ ਹੀ ਨਹੀਂ ਸੀਗੀ।
ਹੂੰ ਹੂੰ ਜੀ।
ਪਾਰਲੀਮੈਂਟ ਦੇ ਵਿੱਚ ਚਰਚਾ ਹੋਵੇ, ਭਖਵੀਂ ਚਰਚਾ ਹੋਵੇ, ਲੋਕ ਉਹਨੂੰ ਸੁਣਨ, ਲੋਕ ਉਹਨੂੰ ਸਮਝਣ ਸਾਦੇ ਢੰਗ ਨਾਲ, ਗਾਂਹ ਫਿਰ ਮੀਡੀਆ ਜਿਹੜਾ ਹੈ ਉਹ ਲੋਕਾਂ ਨੂੰ ਵਿਖਾਵੇ ਤੇ ਤਦੇ ਹੀ ਪਤਾ ਲੱਗਣਾ ਹੈ ਨਾ।
ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਇਹ ਹਾਲੇ ਤਾਂ ਸ਼ੁਰੂਆਤ ਹੈ। ਇਹ ਤੇ ਬੋਹਣੀ ਹੋਈ ਆ ਇੱਕ ਸਿੱਖ ਆਗੂ ਤੋਂ।
ਜੀ।
ਆਉਣ ਵਾਲੇ ਸਮੇਂ 'ਚ ਮੇਰੀ ਗੱਲ ਯਾਦ ਰੱਖਿਓ ਕਿ ਜਿਹੜੀਆਂ ਕਿਸਾਨ ਧਿਰਾਂ ਨੇ ਜਾਂ ਹੋਰ ਸੰਘਰਸ਼ਸ਼ੀਲ ਧਿਰਾਂ ਨੇ, ਹੌਲੀ ਹੌਲੀ ਇਹਨਾਂ ਤੇ ਵੀ ਵੱਟਾ ਧਰਿਆ ਜਾਣਾ।
ਜੀ ਜੀ। ਜੀ।
ਜਿਵੇਂ ਜਿਵੇਂ ਇਹਨਾਂ ਕਾਨੂੰਨਾਂ ਨੂੰ ਪੜ੍ਹਦੇ ਜਾਓਗੇ, ਪੜ੍ਹਦੇ ਜਾਓਗੇ, ਇੱਕ ਗੱਲ ਸਾਫ਼ ਹੋ ਜਾਂਦੀ ਹੈ ਕਿ ਇੰਡੀਆ ਨੂੰ ਇੱਕ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਔਰ ਬਦਕਿਸਮਤੀ ਇਸ ਗੱਲ ਦੀ ਆ ਕਿ ਕੋਈ ਚਰਚਾ ਨਹੀਂ ਇਹਦੇ ਤੇ।
ਸਭ ਤੋਂ ਘੱਟ ਇਸ ਤੇ ਚਰਚਾ ਹੋਈ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਜੀ ਬਹੁਤਾ ਤਾਂ।
ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਪੋਜੀਸ਼ਨ ਇਸ ਮਾਮਲੇ 'ਚ ਸਿਰਫ ਖਾਨਾ ਪੂਰਤੀ ਹੀ ਕਰ ਸਕੀ ਹੈ। ਇਸ ਤੋਂ ਇਲਾਵਾ ਹੁਣ ਤਾਂ ਉਹ ਸਟਰੋਂਗ ਨੇ ਪੂਰੇ, ਇੰਡੀਆ ਗੱਠਜੋੜ ਵਾਲੇ ਕੋਈ ਕਮਜ਼ੋਰ ਨਹੀਂ ਹੈ।
ਜੀ।
ਤਾਂ ਤੁਸੀਂ ਦੇਖੋ ਕਿ ਲੰਘਿਆ ਸੈਸ਼ਨ ਹੈ ਜਿਹੜਾ, ਉਹਦੇ 'ਚ ਵੀ ਮੈਂ ਤੇ ਕਿਤੇ ਇਹਨਾਂ ਤੇ ਕੋਈ ਬਹਿਸ ਜਾਂ ਕੋਈ ਇਹਦੇ ਤੇ ਚਰਚਾ ਨਹੀਂ ਸੁਣੀ, ਨਾ ਕੋਈ ਵਿਰੋਧ ਹੈ।
ਨਹੀਂ ਹੋਈ, ਬਿਲਕੁਲ। ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਜਦੋਂ ਵਿਰੋਧੀ ਧਿਰ ਹੀ ਸ਼ਾਂਤ ਹੈ, ਜਰਨਲਿਜ਼ਮ ਜਿਹੜਾ ਹੈ ਉਹ ਇਹਦੇ ਤੇ ਇੰਨਾ ਕੰਮ ਨਹੀਂ ਕਰ ਰਿਹਾ, ਤਾਂ ਫਿਰ ਲੋਕਾਂ ਨੂੰ ਕੀ ਪਤਾ ਲੱਗੇਗਾ?
ਜੀ।
ਲੋਕਾਂ ਨੂੰ ਉਦੋਂ ਪਤਾ ਲੱਗਣਾ ਹੈ ਕਿ ਜਦੋਂ ਉਹਨਾਂ ਨੇ ਕਿਸੇ ਨਾ ਕਿਸੇ ਦੀ ਮੰਜੀ ਠੋਕਤੀ।
ਜੀ।
ਹੁਣ ਸਭ ਤੋਂ ਪਹਿਲਾ ਸ਼ਿਕਾਰ ਹੋਇਆ ਇਹਦੇ 'ਚ ਜੋ Tejinder Pal Singh Timma, Ganganagar ਜੋ ਇਹ ਬੈਲਟ ਹੈ ਨਾ, Ganganagar ਹਨੂਮਾਨਗੜ੍ਹ ਵਾਲੀ, ਇੱਥੇ ਤੁਹਾਨੂੰ ਪਤਾ ਕਿ ਸਿੱਖਾਂ ਦੀ, ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਜੀ ਜੀ। ਜੀ।
ਇਹਨਾਂ ਦੀ ਡੋਮੀਨੈਂਸ ਹੈ ਇਹਨਾਂ ਇਲਾਕਿਆਂ ਦੇ ਵਿੱਚ।
ਹੂੰ ਹੂੰ
ਤਾਂ ਇਹਨਾਂ ਸਫਾਂ ਦੇ ਵਿੱਚ ਇਹ ਨਾਮ ਜਿਹੜਾ ਜਾਣਿਆ ਪਛਾਣਿਆ ਨਾਮ ਆ।
ਜੀ। ਜੀ।
ਹੁਣ ਗੱਲ ਇਹ ਹੋਈ ਆ ਕਿ ਨਵਾਂ ਜਿਹੜਾ BNS, ਜਿਸ ਨੂੰ ਆਪਾਂ ਕਹਿ ਦਿੰਦੇ Bharatiya Nyaya Sanhita, ਉਹਦੇ ਤਹਿਤ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਇਆ। ਦੇਸ਼ ਧਰੋਹ ਅੱਗੇ ਹੁੰਦਾ ਸੀਗਾ ਰਾਜ ਧਰੋਹ, ਸੈਡੀਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਆ, 124 ਇਹ ਲੱਗਦਾ ਹੁੰਦਾ ਸੀਗਾ ਉਹ।
ਜੀ। ਜੀ ਜੀ।
ਉਹ ਇਹਨਾਂ ਨੇ ਖਤਮ ਕਰਕੇ ਇਹਨਾਂ ਨੇ ਕਿਹਾ ਜੀ ਕਿ ਇਹ ਤੇ ਕਲੋਨੀਅਲ ਲਾਅ ਹੈ।
ਇਹ ਤੇ ਬ੍ਰਿਟਿਸ਼ ਜਿਹੜੇ ਸੀਗੇ, ਜੋ ਬ੍ਰਿਟਿਸ਼ ਰਾਜ ਦੇ ਵਿੱਚ ਬ੍ਰਿਟਿਸ਼ਰ ਸੀਗੇ, ਉਹਨਾਂ ਦਾ ਬਣਾਇਆ ਕਾਨੂੰਨ ਆ, ਬਸਤੀਵਾਦੀ ਕਾਨੂੰਨ ਆ।
ਜੀ ਜੀ ਜੀ। ਹੂੰ ਹੂੰ।
ਪਰ ਗੱਲ ਇਹ ਆ ਕਿ ਇਹਨਾਂ ਨੇ ਜਿਹੜਾ ਦੇਸੀ ਕਾਨੂੰਨ ਲਿਆਂਦਾ, ਇਹ ਉਹਨਾਂ ਤੋਂ ਵੀ ਕਈ ਗੁਣਾ ਜ਼ਿਆਦਾ ਸਖਤ ਆ।
ਜੀ।
ਉਹਦੇ 'ਚ ਮਤਲਬ ਕਿ 3 ਸਾਲ ਸਜ਼ਾ ਕੀਤੀ ਜਾ ਸਕਦੀ ਸੀ, ਇਹਦੇ 'ਚ ਹੈ ਹੀ 7 ਸਾਲ ਤੋਂ ਉੱਤੇ ਆ।
ਹੂੰ।
ਮੈਂ ਇਹਦਾ ਕੱਟ ਆਊਟ ਕੱਢਿਆ ਹੈ, ਜੋ ਇਹਦੀ ਵਿਆਖਿਆ ਜਿਹੜੀ ਹੈ, ਔਰ ਕਿਤੋਂ ਹੋਰ ਨਹੀਂ, ਮੈਂ ਇਹ ਜਿਹੜਾ ਕੱਟ ਆਊਟ ਹੈ ਇਹਦਾ, ਇਸ ਕਾਨੂੰਨ ਦੇ ਸਬੰਧ ਦੇ ਵਿੱਚ ਜੋ ਕੱਟ ਆਊਟ ਕੱਢਿਆ, ਉਹ ਕੱਢਿਆ ਵਾ ਜੋ ਆਪਣੀ ਮਹਾਰਾਜਾ ਰਣਜੀਤ ਸਿੰਘ ਪੁਲਿਸ ਅਕਾਦਮੀ ਹੈ ਫਿਲੌਰ ਵਾਲੀ, ਉਹਨਾਂ ਦੀ ਵੈਬਸਾਈਟ ਤੋਂ, ਜਿਹੜਾ ਉੱਥੇ ਖਰੜਾ ਪਿਆ ਕਾਨੂੰਨ ਦਾ, ਕਿਉਂਕਿ ਪੁਲਿਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਨਾ ਕਿ ਹੁਣ ਬਈ ਆ ਨਵੇਂ ਕਾਨੂੰਨ ਆ ਗਏ ਆ, ਇਹਦੇ ਅਨੁਸਾਰ ਆਹ ਸੈਕਸ਼ਨ ਲੱਗਣਾ ਹੈ, ਇਸ ਕ੍ਰਾਈਮ ਤੇ ਆਹ ਸੈਕਸ਼ਨ ਲੱਗਣਾ ਹੈ।
ਜੀ। ਹੂੰ ਹੂੰ ਜੀ। ਜੀ। ਹੂੰ ਹੂੰ ਜੀ। ਜੀ। ਹੂੰ। ਜੀ ਜੀ। ਬਿਲਕੁਲ।
ਤਾਂ ਮੈਂ ਉਹਨਾਂ ਦੀ ਵੈਬਸਾਈਟ ਤੇ ਗਿਆ ਕਿ ਸਾਡੇ ਪੰਜਾਬ 'ਚ ਕੀ ਹੈ ਬਾਈ, ਇੱਥੇ ਕਿਸ ਤਰ੍ਹਾਂ ਦੀ ਕੋਈ ਗਤੀਵਿਧੀ ਆ, ਇਹਨਾਂ ਕਾਨੂੰਨਾਂ ਨੂੰ ਲੈ ਕੇ ਪੁਲਿਸ ਨੂੰ ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਹੂੰ। ਜੀ।
ਤਾਂ ਖਰੜਾ ਉੱਥੇ ਪਿਆ, ਤਾਂ ਉਹਦੇ ਵਿੱਚ ਸਾਫ਼ ਤੌਰ ਤੇ ਇਹਨਾਂ ਨੇ ਲਿਖਿਆ ਹੋਇਆ ਸਾਫ਼ ਤੌਰ ਤੇ ਕਿ 7 ਸਾਲ ਜਿਹੜੀ ਸਜ਼ਾ, ਨਾਲ ਉਹਦੇ ਜੁਰਮਾਨਾ ਜਿਹੜਾ, ਤੇ ਇਹ ਉਮਰ ਕੈਦ ਤੱਕ ਹੋ ਸਕਦੀ ਆ।
ਹੂੰ। ਜੀ। ਹੂੰ।
ਇੰਨਾ ਸਖਤ ਕਾਨੂੰਨ ਆ। ਤੇ ਇਹਦੇ ਵਿੱਚ ਤੁਸੀਂ ਇਹਦੀ ਵਿਆਖਿਆ ਪੜ੍ਹ ਲਓ ਕਿ ਕੋਈ ਅੱਖਰਾਂ ਰਾਹੀਂ, ਆਪਣੇ ਬੋਲਾਂ ਰਾਹੀਂ, ਲਿਖਤਾਂ ਰਾਹੀਂ, ਸੰਕੇਤਾਂ ਰਾਹੀਂ, ਠੀਕ ਹੈ ਨਾ ਜੀ, ਜੇਕਰ ਉਹ ਕੋਈ ਵੀ ਸੰਚਾਰ ਸਾਧਨਾਂ ਦੇ ਜ਼ਰੀਏ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਕਰਦਾ ਹੈ ਜਿਹਦਾ ਅਸਰ ਜਿਹੜਾ ਹੈ ਉਹ ਦੇਸ਼ ਦੀ ਕਹਿ ਲਓ ਕਿ ਯੂਨਿਟੀ ਤੇ ਇੰਟੈਗ੍ਰਿਟੀ ਤੇ ਪੈਂਦਾ ਹੈ, ਤਾਂ ਉਸ ਨੂੰ ਮਾਂਜਿਆ ਜਾ ਸਕਦਾ।
ਹੂੰ। ਜੀ। ਹੂੰ। ਇਹ ਸਜ਼ਾ ਹੋ ਸਕਦੀ ਹੈ।
ਹੁਣ ਇਹੀ ਚੀਜ਼ਾਂ ਹੁੰਦੀਆਂ ਨੇ। ਮੈਂ ਹੀ ਕਹਿੰਦਾ ਕਿ ਜਦੋਂ ਕਾਨੂੰਨ ਦੀ ਸਹੀ ਵਰਤੋਂ ਹੋਵੇ ਫਿਰ ਕੋਈ ਪ੍ਰੋਬਲਮ ਨਹੀਂ ਹੈ, ਪਰ ਇਸ ਮੁਲਕ ਦੀ ਬਦਕਿਸਮਤੀ ਇਹ ਹੈ ਕਿ ਇੱਥੇ ਏਜੰਸੀਆਂ ਜਾਂ ਕਾਨੂੰਨਾਂ ਦੀ ਕੁਵਰਤੋਂ ਹੁੰਦੀ ਆ।
ਜੀ। ਹੂੰ ਹੂੰ।
ਉਹ ਕੋਈ ਵੀ ਸਰਕਾਰ ਹੋਵੇ, ਇਹ ਨਹੀਂ ਹੈ ਕਿ ਜੇ ਆਪਾਂ ਅੱਜ ਦੇ ਦੌਰ ਦੀ ਗੱਲ ਕਰਦੇ ਹਾਂ, ਥੋੜਾ ਜਿਹਾ ਤਿੱਖਾ ਦੌਰ ਆ, ਬੀਤ ਜਾਏਗਾ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ ਜੀ।
ਪਰੰਤੂ ਜੇ ਤੁਸੀਂ ਕਾਂਗਰਸ ਦੇ ਕਾਰਜਕਾਲ ਵੇਲੇ ਵੀ ਵੇਖੋਗੇ ਤਾਂ ਉਸ ਵੇਲੇ ਵੀ ਕਾਮਰੇਡਾਂ ਦੀ ਸਰਕਾਰ ਪਹਿਲੀ ਜਿਹੜੀ ਸੀਗੀ, 356 ਲਾ ਕੇ ਕਿਨ ਬਰਖਾਸਤ ਕੀਤੀ ਸੀਗੀ, ਉਹ ਸਭ ਇਤਿਹਾਸ ਦੇ ਵਿੱਚ ਦਰਜ ਆ।
ਹੂੰ। ਜੀ ਜੀ। ਹੂੰ। ਜੀ।
ਤਾਂ ਇਹਦੇ ਵਿੱਚ ਇਹ ਆ ਕਿ ਕੱਲ ਨੂੰ ਮੰਨ ਲਓ ਤੁਸੀਂ ਕੋਈ ਖਬਰ ਕਰ ਰਹੇ ਹੋ, ਤੁਸੀਂ ਅੱਖ 'ਚ ਰੜਕਦੇ ਹੋ ਗਵਰਨਮੈਂਟ ਦੇ, ਤੁਸੀਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਹੋ ਜਿਹਨੂੰ ਮਤਲਬ ਕਿ ਤੁਸੀਂ ਤਾਂ ਕਿਸੇ ਦੀ ਕਹਿ ਲਓ ਕਿ ਮੌਲਿਕ ਜੋ ਫੰਡਾਮੈਂਟਲ ਰਾਈਟ ਵਾਲੀ ਕਹਾਣੀ ਉਹ ਕਹਿ ਰਹੇ ਹੋ, ਜਾਂ ਉਹ ਮਤਲਬ ਕਿ ਉਹ ਕਹਿ ਸਕਦੇ ਕਿ ਤੂੰ ਇਹ ਵੀ ਗੱਲ ਕਿਉਂ ਕਰ ਰਿਹਾ ਯਾਰ,
ਜੀ ਜੀ। ਜੀ, ਰਾਈਟ ਦੇ ਬਿਲਕੁਲ। ਮਤਲਬ ਬਹੁਤ ਕਸੂਤੇ ਤਰੀਕੇ ਨਾਲ ਉਹਨਾਂ ਨੇ ਆਪਦਾ ਤਰੀਕਾ ਬਣਾਇਆ।
ਬਹੁਤ ਤੁਹਾਡੇ ਸਾਹਮਣੇ ਆ ਕਿ ਇਹਦੇ 'ਚ ਮਤਲਬ ਕਿ ਗੱਲ ਇਹ ਆ ਕਿ ਕਿਸੇ ਨੂੰ ਵੀ ਕਿਸੇ ਨੂੰ ਵੀ ਨੱਥਿਆ ਜਾ ਸਕਦਾ,
ਬਿਲਕੁਲ। ਬੋਲਣ ਦੀ ਕੋਈ ਆਜ਼ਾਦੀ ਨਹੀਂ ਰਹੀ ਹੈ ਨਾ ਕਿਸੇ ਤਰ੍ਹਾਂ।
ਹਾਂਜੀ, ਬਿਲਕੁਲ। ਫਿਰ ਇਹਦੇ ਚ ਵੀ ਹਥਿਆਰਬੰਦ ਜੇ ਕੋਈ ਕਰਦਾ ਹੈ ਰਿਬੇਲੀਅਨ ਕਾਰਵਾਈ, ਤਾਂ ਇਸ ਤੋਂ ਇਲਾਵਾ ਹੋਰ ਆ ਕੁਝ ਭੰਨ ਤੋੜ ਵਾਲੀਆਂ ਜਿਹੜੀਆਂ ਕਾਰਵਾਈਆਂ।
ਵੱਡੀਆਂ ਗੱਲਾਂ ਹੋ ਗਈਆਂ ਜੀ। ਜਦੋਂ ਸੰਕੇਤ ਤੋਂ ਕੀ ਹੋ ਸਕਦਾ ਹੈ?
ਹਾਂਜੀ, ਇਹ ਵੱਡੀਆਂ ਬਿਲਕੁਲ ਸੰਕੇਤ ਤਾਂ ਕੁਝ ਵੀ ਹੋ ਸਕਦਾ। ਮੰਨ ਲਓ ਹੁਣ ਕੋਈ ਸੰਕੇਤ, ਮੰਨ ਲਓ ਕੋਈ ਕੋਡ ਵਰਡ ਹੈ ਕੁਝ ਐਸਾ, ਉਹਨਾਂ ਨੂੰ ਲੱਗਦਾ ਕਿ ਦੇਸ਼ ਦੀ ਬਈ ਯੂਨਿਟੀ ਵਾਸਤੇ ਖਤਰਾ, ਤਾਂ ਬਸ ਠੀਕ ਹੈ, ਦੇਸ਼ ਧਰੋਹੀ ਆ। ਤਾਂ ਯਾਨੀ ਦੇਸ਼ ਧਰੋਹੀ ਬਣਾਉਣਾ ਜਿਹੜਾ ਉਹ ਸਰਟੀਫਿਕੇਟ ਇਹਨਾਂ ਦੇ ਹੱਥ ਹੇਠ ਆ, ਜਿਹਨੂੰ ਮਰਜ਼ੀ ਦੇ ਸਕਦੇ ਆ।
ਜੀ ਜੀ।
ਤਾਂ ਗੱਲ ਇਹ ਆ ਕਿ ਬਈ ਇਹ ਕਿਸੇ ਤੇ ਵੀ ਲਾਗੂ ਹੋ ਜਾਏਗਾ। ਮੈਂ ਤੇ ਇਹੀ ਗੱਲ ਕਹਿ ਰਿਹਾ ਸੀ ਵਾਰ-ਵਾਰ ਕਿ ਇਹਨਾਂ ਤੇ ਚਰਚਾ ਹੋਣੀ ਚਾਹੀਦੀ ਆ ਕਿ ਕੀ ਇਹਨਾਂ ਦੀ ਸੁਚੱਜੀ ਵਰਤੋਂ ਹੋਏਗੀ। ਹੁਣ ਦੇਖੋ ਗੱਲ ਕੀ ਆ, ਅਸਲ ਦੇ ਵਿੱਚ ਉੱਥੇ ਦੀ ਜਿਹੜੀ ਕਹਾਣੀ ਹੈ ਨਾ ਉੱਥੇ ਦੀ ਕਹਾਣੀ Rajasthan ਦੀ ਕੁਝ ਥੋੜੀ ਗਾਂਹ ਦੀ ਵੀ ਆ।
ਜੀ,
ਹਾਲਾਂਕਿ ਮੈਂ ਉਹ ਵੀਡੀਓ ਜਾ ਕੇ ਦੇਖਿਆ, Tejinder Pal Singh Timma ਦੀ ਪ੍ਰੋਫਾਈਲ ਤੇ ਉਹ ਵੀਡੀਓ ਤੁਸੀਂ ਹੁਣ ਵੀ ਜਾ ਕੇ ਵੇਖ ਸਕਦੇ ਹੋ, ਜਿਹੜਾ ਲਾਸਟ ਵੀਡੀਓ ਜਿਹਦੇ ਮੈਨੂੰ ਲੱਗਦਾ ਕਿ ਚਰਚਾ ਜਿਹੜਾ ਛਿੜਿਆ, ਜਿੱਥੋਂ ਇਹ ਸਿਆਪਾ ਖੜਾ ਹੋਇਆ
ਜੀ,
ਉਹ ਲਾਸਟ ਵੀਡੀਓ ਜਿਹੜਾ ਮੈਂ ਸੁਣਿਆ ਉਹਦੇ ਵਿੱਚ ਉਹ ਕਹਿ ਰਹੇ ਨੇ, ਉਸ ਦਿਨ ਦੀ ਗੱਲ ਕਰ ਰਹੇ ਨੇ ਜਿਸ ਦਿਨ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕੀ ਆ। ਅੰਮ੍ਰਿਤਪਾਲ ਸਿੰਘ ਹੋਰਾਂ ਜਿਹੜੀ ਸਹੁੰ ਚੁੱਕੀ ਆ ਬਤੌਰ ਐਮਪੀ ਉਹ ਕਹਿੰਦੇ ਆ ਕਿ ਦੇਖੋ ਜੀ ਇਹਨਾਂ ਨੇ, ਯਾਨੀ ਜਿਹੜੇ ਓਮ ਬਿਰਲਾ ਸਾਹਿਬ ਸਪੀਕਰ ਨੇ ਕਿ ਇਹਨਾਂ ਨੇ ਇਸ ਕਰਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਨਿਯਮ ਬਦਲਣ ਦਾ ਕਿ ਸਲੋਗਨ ਕੋਈ ਐਕਸਟਰਾ ਨਹੀਂ ਲਾ ਸਕੇਗਾ, ਕੋਈ ਨਾਰਾ ਨਹੀਂ ਲਾ ਸਕੇਗਾ।
ਜੀ, ਜੀ,
ਕਿਉਂ? ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਉੱਥੇ ਖਾਲਿਸਤਾਨ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰਨੀ ਸੀ। ਮਤਲਬ ਕਿ ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਡਰਦਿਆਂ ਨੇ ਹੋਰ ਵੀ ਗੱਲਾਂ ਕਹੀਆਂ ਨੇ, ਉਹ ਕਹਿਣੀਆਂ ਮੈਂ ਸਮਝਦਾ ਕਿ ਕੋਈ ਜ਼ਰੂਰੀ ਨਹੀਂ ਹੈ ਕਿ ਬਾਈ ਸ਼ੇਰ ਤੋਂ ਇਦਾਂ ਡਰਦੇ ਕਰਦੇ ਜਿੱਦਾਂ ਵੀ ਆ, ਚਲੋ ਉਹ ਗੱਲਾਂ ਨਾ ਕਰੀਏ।
ਜੀ।
ਪਰ ਕਿਤੇ ਵੀ ਉਸ ਵੀਡੀਓ 'ਚ ਤੇ ਮੈਂ ਘੱਟੋ ਘੱਟ ਇਹ ਨਹੀਂ ਦੇਖਿਆ ਕਿ ਖਾਲਿਸਤਾਨ ਦੀ ਕੋਈ ਮੰਗ ਕੀਤੀ ਹੈ ਯਾਨੀ ਉਸ ਚੀਜ਼ ਨੂੰ ਕਿਹਾ ਗਿਆ ਜਿਹੜੀ ਚੀਜ਼ ਆਪਾਂ ਵੀ ਸ਼ਾਇਦ ਸ਼ਬਦਾਂ ਰਾਹੀਂ ਕਹੀ ਹੋਵੇ ਕਿਤੇ ਕਿ ਦੇਖੋ ਜੀ ਇਹਨਾਂ ਨੇ ਨਿਯਮ ਇਸੇ ਕਰਕੇ ਬਦਲ ਦਿੱਤੇ ਕਿ ਅੰਮ੍ਰਿਤਪਾਲ ਸਿੰਘ ਅਤੇ ਇੰਜੀਨੀਅਰ ਰਾਸ਼ਿਦ ਦੋਨਾਂ ਦੀ ਬਰੋਬਰ ਸੀਗੀ ਨਾ ਉੱਥੇ, ਕਿ ਇੰਜੀਨੀਅਰ ਰਾਸ਼ਿਦ ਜਾਂ ਅੰਮ੍ਰਿਤਪਾਲ ਸਿੰਘ ਦੋਵੇਂ ਕੁਝ ਇਸ ਤਰ੍ਹਾਂ ਦੇ ਨਾਅਰੇ ਵਗੈਰਾ ਜਿਹੜੇ ਆ ਉਹ ਨਾ ਲਾ ਸਕਣ।
ਜੀ। ਬਿਲਕੁਲ
ਯਾਨੀ ਇਹ ਹੋ ਸਕਦਾ ਸੁਭਾਅ ਕਿ ਬੰਦਾ ਗੱਲ ਕਰਦਾ, ਪਰ ਜਿਹੜੇ ਕਹਿ ਲਓ ਕਿ ਇੱਕੋ ਵਿਚਾਰਧਾਰਾ ਵਾਲੇ ਹੁੰਦੇ ਆ ਉਹ ਫਿਰ ਥੋੜਾ ਵੱਡਾ ਬਣਾ ਕੇ ਵੀ ਚੀਜ਼ ਨੂੰ ਦੱਸਦੇ ਆ ਨਾ, ਆਪਣੇ ਆਪ ਦੇ ਜਿਹੜਾ ਉਹਨਾਂ ਦਾ ਸਵੈਮਾਨ ਆ ਜਾਂ ਜਿਹੜੀ ਵਿਚਾਰਧਾਰਾ ਦੀ ਉਹਨਾਂ ਨੂੰ ਖੂਬੀ ਲੱਗਦੀ ਆ, ਉਹ ਥੋੜਾ ਆਪਾਂ ਨੂੰ ਪਤਾ ਹੈ ਕਿ ਵਧਾ ਕੇ ਗੱਲ ਕਰਦੇ ਕਿ ਡਰਦਿਆਂ ਨੇ ਐ ਕਰ ਦਿੱਤਾ ਜੀ, ਫਲਾਂ ਕਰ ਦਿੱਤਾ, ਧਮਕਾ ਕਰ ਦਿੱਤਾ। ਤਾਂ ਉਹ ਵੀਡੀਓ ਮੈਂ ਇੱਕ ਦੇਖਿਆ ਜ਼ਰੂਰ ਉਹ ਵੀਡੀਓ ਮੈਂ ਜਾ ਕੇ ਦੇਖਿਆ ਸੀਗਾ ਕਿ ਕਿਸ ਵੀਡੀਓ ਦੀ ਗੱਲ ਹੋ ਰਹੀ ਹੈ।
ਜੀ ਜੀ।
ਹਾਲਾਂਕਿ ਮੈਨੂੰ ਪਤਾ ਨਹੀਂ ਹੁਣ ਸ਼ਿਕਾਇਤ ਦੇ ਵਿੱਚ ਕੀ ਹੋਇਆ, ਪਰ ਇਹਦੀ ਇੱਕ ਕਹਾਣੀ ਜਿਹੜੀ ਆ ਨਾ ਥੋੜੀ ਹੋਰ ਵੀ ਆ ਉਹ ਪਤਾ ਨਹੀਂ ਕਿੰਨੀ ਕੁ ਅਸਰਦਾਇਕ ਆ।
ਜੀ,
ਜੇ ਆਪਾਂ ਇਸ ਕੇਸ ਦੀ ਗੱਲ ਕਰੀਏ ਕਿ ਇਹਦੇ ਤੇ ਕਿੰਨੀ ਕੁ ਅਸਰਦਾਇਕ ਆ। ਦਰਅਸਲ ਤੁਹਾਨੂੰ ਯਾਦ ਹੋਣਾ ਹੈ, ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਨੇ ਮਸਜਿਦਾਂ ਤੇ ਗੁਰੂ ਘਰਾਂ ਬਾਰੇ ਇੱਕ ਬਿਆਨ ਦਿੱਤਾ ਸੀ, ਬੜਾ ਰੈਡੀਕਲ ਬਿਆਨ ਸੀਗਾ ਤੇ ਉਸ ਤੋਂ ਬਾਅਦ ਬਹੁਤ ਮੁਖਾਲਫਤ ਹੋਈ ਸੀਗੀ, ਉਹਨੇ ਸਪਸ਼ਟੀਕਰਨ ਵੀ ਦਿੱਤਾ ਸੀਗਾ, ਮਾਫੀ ਵੀ ਮੰਗੀ ਸੀ ਸ਼ਾਇਦ।
ਜੀ।
ਉਹ ਤੋਂ ਬਾਅਦ ਕੀ ਹੋਇਆ ਸੀਗਾ ਕਿ ਜਿਹੜੀ ਇਹ ਬੈਲਟ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਹਾਨੂੰ ਵੀ ਪਤਾ ਹੀ ਆ ਕਿਉਂਕਿ ਆਪਣੇ ਪਿੰਡ ਹੀ ਬਾਰਡਰ ਤੇ ਨੇ।
ਆਪਣੇ ਪਿੰਡ ਬਿਲਕੁਲ ਬਿਲਕੁਲ।
ਤਾਂ ਇੱਥੋਂ ਗਾਂਹ ਜਦੋਂ ਆਪਾਂ ਲੰਘ ਜਾਂਦੇ, ਮਟੀਲੀ ਲੰਘ ਗਏ ਤਾਂ ਗਾਂਹ ਉਹ ਸਾਰੀ ਬੈਲਟ ਸ਼ੁਰੂ ਹੋ ਜਾਂਦੀ ਹੈ, ਹਨੂਮਾਨਗੜ੍ਹ ਵਗੈਰਾ, Ganganagar.
ਹੂੰ ਹੂੰ ਹੂੰ
ਇਹ ਜਿਹੜੇ ਸਿੱਖ ਨੇ ਨਾ ਇੱਥੋਂ ਦੇ, ਇਹਨਾਂ ਦੀ ਯੂਨਿਟੀ ਕਾਫੀ ਮਜ਼ਬੂਤ ਆ। ਇੱਥੇ ਆਪਾਂ ਤਾਂ ਦੇਖਦੇ ਆ ਨਾ, ਇੱਥੇ ਜ਼ਿਆਦਾ ਧੜੇਬੰਦੀ ਜ਼ਿਆਦਾ ਹੋ ਜਾਂਦੀ ਆ।
ਆਪਣੇ ਥੋੜਾ
ਇਹ ਕਾਫੀ ਏਕਤਾ ਰੱਖਦੇ ਨੇ ਉੱਥੇ ਇਹਨਾਂ ਨੇ ਫਿਰ ਕੀ ਕੀਤਾ ਕਿ ਜਿਹੜੀ ਵਿਧਾਨ ਸਭਾ ਉੱਥੇ ਚੋਣ ਹੋਈ ਆ ਪਿੱਛੇ ਜੇ ਤੁਸੀਂ ਵੇਖਿਆ ਹੋਣਾ ਇਹਦੇ 'ਚ ਜਿਹੜੀਆਂ 11 ਸੀਟਾਂ ਆਉਂਦੀਆਂ ਸੀਗੀਆਂ ਸਾਰੀ ਬੈਲਟ ਦੇ ਵਿੱਚ, ਉਹਦੇ 'ਚ ਭਾਜਪਾ 9 ਹਾਰ ਗਈ ਆ।
ਜੀ। ਜੀ ਜੀ, ਹੂੰ।
ਅੱਛਾ, ਇੱਕ ਦੋ ਚੀਜ਼ਾਂ ਹੋਰ ਵੀ ਆਉਂਦੀਆਂ ਨੇ, ਜਿੱਦਾਂ ਫਰਜ਼ ਕਰੋ ਕਿ ਆਪਾਂ ਦੇਖਦੇ ਹਾਂ ਮਸਲਨ ਕਿ ਇੱਕ ਤੇ ਪਿੱਛੇ ਜੇ ਵਿਵਾਦ ਹੋਇਆ ਸੀਗਾ ਆ ਜਿਹੜਾ ਜੁਡੀਸ਼ੀਅਲ ਪ੍ਰੀਖਿਆ ਦਾ, ਕਿ ਉਦੋਂ ਜਿਹੜੇ ਸਿੱਖ ਬੱਚੇ ਸੀ ਉਹਨਾਂ ਨੂੰ ਕਕਾਰ ਵਗੈਰਾ ਜਿਹੜੇ ਲਾਉਣ ਵਾਸਤੇ ਕਿਹਾ ਗਿਆ, ਕਾਫੀ ਵਿਵਾਦ ਉਹ ਵੀ ਹੋਇਆ।
ਬਿਲਕੁਲ।
ਉਹਦੇ ਵਿੱਚ ਵੀ ਇਹ ਬੰਦੇ ਅਗਵਾਨੂ ਸੀਗੇ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਵਾਪਰਦੀ ਆ, ਜਿਸ ਦਿਨ ਲੋਕ ਸਭਾ ਦਾ ਇਲੈਕਸ਼ਨ ਸੀਗਾ ਨਾ ਉਸ ਦਿਨ ਦੋਸ਼ ਇਹ ਲੱਗਦਾ ਹੈ ਕਿ ਜਿਹੜੇ ਉੱਥੇ ਹੈਗੇ ਸੀ ਅਫਸਰ ਕਹਿ ਲਓ ਮੁੱਖ ਅਫਸਰ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਵੀ ਕੋਈ ਜਾਏਗਾ ਪੋਲਿੰਗ ਸਟੇਸ਼ਨ ਤੇ ਉਹ ਕਿਰਪਾਨ ਪਹਿਨ ਕੇ ਨਹੀਂ ਜਾਏਗਾ ਤਾਂ ਇਸ ਕਰਕੇ ਕਾਫੀ ਮੁਖਾਲਫਤ ਹੋਈ।
ਜੀ, ਜੀ, ਜੀ।
ਉਹ ਵਰਬਲੀ ਸੀ ਵੈਸੇ, ਮਤਲਬ ਕਿ ਜਿਹੜਾ ਹੁਕਮ ਹੋਇਆ ਸੀ ਉਹ ਵਰਬਲੀ ਹੋਇਆ ਸੀਗਾ।
ਜੀ,
ਤਾਂ ਹੁਣ ਲਿਹਾਜ਼ਾ ਮਤਲਬ ਕਿ ਇਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਵੀ ਜੋੜਿਆ ਜਾ ਰਿਹਾ, ਕਿਉਂਕਿ ਥੋੜੀ ਜੀ ਗੱਲ ਹੋਈ ਮੇਰੀ, ਮੈਂ ਵਰਸ਼ਨ ਲੈਣ ਵਾਸਤੇ ਇਹਨਾਂ ਨੂੰ ਫੋਨ ਕੀਤਾ ਸੀਗਾ ਤਾਂ ਇਹਨਾਂ ਨੇ ਇੰਨੀ ਗੱਲ ਕਹੀ ਆ, ਹਾਲਾਂਕਿ ਇਹ ਆਪਦੀ ਹੁਣ ਬਚਾਅ ਵਾਸਤੇ ਚਾਰਾਜੋਈ ਵੀ ਕਰ ਰਹੇ ਕਾਨੂੰਨੀ ਤੌਰ ਤੇ।
ਜੀ,
ਇਹ ਕਹਿ ਰਿਹਾ ਕਿ ਦਰਅਸਲ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਖੁੰਦਕਾਂ ਦੇ ਤਹਿਤ ਹੀ ਸਾਡੇ ਵਿੱਚੋਂ ਹੀ, ਮਤਲਬ ਕਿ ਜਿਹੜਾ ਇਹਨਾਂ ਨੇ ਸ਼ਬਦ ਇਸਤੇਮਾਲ ਕੀਤਾ ਸੀ ਕਿ ਛੇਕੇ ਹੋਏ ਨੇ ਕੁਝ ਲੋਕ ਸਾਡੇ ਵਿੱਚੋਂ ਹੀ, ਕੋਈ ਮਤਲਬ ਕਿ ਕੀਤੀ ਹੋਣੀ ਹੈ ਕੋਈ ਗੱਲਬਾਤ।
ਹਾਂਜੀ ਹਾਂਜੀ।
ਤਾਂ ਬਈ ਉਹ ਧੜੇ ਨੂੰ ਹੀ ਅੱਗੇ ਲਾ ਕੇ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਾਂ ਆਹ ਕੁੱਲ ਮਿਲਾ ਕੇ ਕਹਾਣੀ ਬਣਦੀ ਹੈ। ਪਰ ਮੈਂ ਤੁਹਾਨੂੰ ਜਿਵੇਂ ਵਾਰ-ਵਾਰ ਦੱਸ ਰਿਹਾ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੀ ਜਾਣਾ ਇਹ ਜਿਹੜੇ ਕਾਨੂੰਨ ਨੇ ਇਹਨਾਂ ਨੇ ਗਾਂਹ ਸੰਘਰਸ਼ਸ਼ੀਲ ਕੋਈ ਵੀ ਆ ਪ੍ਰਦਰਸ਼ਨ ਸਾਰੇ, ਇਹਨਾਂ ਸਾਰੀਆਂ ਚੀਜ਼ਾਂ ਤੇ ਅਸਰ ਪਾਉਣਾ ਹੀ ਪਾਉਣਾ ਹੈ।
ਜੀ, ਜੀ।